ਉੱਤੇ ਜਿਹੜਾ ਤੁਸੀਂ ਸੁਰਗ ਕਹਿੰਦੇ ਹੋ, ਉਹਦੀਆਂ ਇੱਟਾਂ, ਉਹਦਾ ਗਾਰਾ, ਉਹਦਾ ਸੀਮਿੰਟ, ਉਹਦਾ ਲੋਹਾ ਸਰੀਆ, ਉਹਦੇ ਦਰਵਾਜ਼ੇ, ਉਹ ਕਿੱਥੋਂ ਜਾਂਦੇ ਨੇ ਉੱਪਰ ਸਾਰੇ ਬਣ ਕੇ? ਕੀ ਥੱਲਿਓਂ ਕੋਈ ਰੇਲ ਰੇਲ ਦੀ ਲੀਹ ਬਣੀ ਹੋਈ ਹੈ, ਉੱਥੋਂ ਰੇਲਾਂ ਚੱਲਦੀਆਂ ਨੇ ਸਮਾਨ ਢੋਣ ਨੂੰ, ਜਾਂ ਸੜਕਾਂ ਬਣੀਆਂ ਨੇ, ਜਾਂ ਫਿਰ ਹਵਾਈ ਜਹਾਜ਼ ਉੱਪਰ ਨੂੰ ਜਾਂਦੇ ਨੇ, ਤੇ ਜਾਂ ਫਿਰ ਤੁਹਾਡਾ ਕੋਈ ਰਾਕਟ ਬਣਿਆ ਹੋਇਆ ਜਿਹੜਾ ਸਮਾਨ ਲੈ ਕੇ ਉੱਪਰ ਜਾਂਦਾ? ਤੇ ਉੱਪਰ ਜਿਹੜਾ ਤੁਹਾਡਾ ਉਹ ਸਮਾਨ ਟਿਕਿਆ ਹੋਇਆ, ਉਹ ਕਿੱਥੇ ਟਿਕਿਆ ਹੋਇਆ? ਉਹ ਜਿਹੜਾ ਉਹਨਾਂ ਦਾ ਰਹਿਣ ਸਹਿਣ ਦਾ ਖਾਣ, ਇਸ ਪੁਜਾਰੀ ਤਬਕੇ ਨੇ ਆਮ ਲੋਕਾਂ ਨੂੰ ਨਰਕ ਦਾ ਤੇ ਸੁਰਗ ਦਾ ਡਰ ਦਿੱਤਾ ਹੋਇਆ। ਜਿਹੜੇ ਤਾਂ ਅਕਲਮੰਦ ਲੋਕ ਨੇ ਜਿਹੜੇ।
ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਓ, ਖੁਸ਼ ਆਮਦੀਦ, ਸਵਾਗਤ ਹੈ ਤੁਹਾਡਾ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪ੍ਰੋਫੈਸਰ ਇੰਦਰ ਸਿੰਘ ਜੀ ਘੱਗਾ ਮੌਜੂਦ ਨੇ। ਉਹਨਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ?
ਹਾਂਜੀ।
ਸਿਹਤ ਠੀਕ ਹੈ ਜੀ?
ਸਭ ਚੜ੍ਹਦੀ ਕਲਾ।
ਪ੍ਰੋਫੈਸਰ ਸਾਹਿਬ, ਪਿਛਲੇ ਦਿਨੀ ਇੱਕ ਪਾਸਟਰ ਬਰਜਿੰਦਰ ਉੱਤੇ ਮੁਕੱਦਮਾ ਦਰਜ ਹੁੰਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੱਲਿਆ ਸੀਗਾ। ਉਹਨਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ ਕਿ ਅਸੀਂ ਜਿਹੜਾ ਬਿਮਾਰੀਆਂ ਨੂੰ ਠੀਕ ਕਰ ਦਿੰਦੇ ਆ, ਸਾਡੇ ਵਿੱਚ ਸ਼ਕਤੀਆਂ ਨੇਗੀਆਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ, ਪਰ ਐਂਡ ਦੇ ਉੱਤੇ ਆ ਕੇ ਜਿਹੜੇ ਦਾਅਵੇ ਕਿਤੇ ਨਾ ਕਿਤੇ ਝੂਠੇ ਪੈਂਦੇ ਨਜ਼ਰ ਆਏ। ਜਦੋਂ ਉਹਨਾਂ ਨੂੰ ਸਜ਼ਾ ਹੁੰਦੀ ਹੈਗੀ ਤਾਂ ਕੋਈ ਵੀ ਜਿਹੜਾ ਇਦਾਂ ਦੀ ਸ਼ਕਤੀ ਜਾਂ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਨਹੀਂ ਹੁੰਦੀ ਹੈਗੀ। ਕਿਵੇਂ ਦੇਖਦੇ ਹੋਗੇ?
ਇਹ ਤਾਂ ਜੀ ਸਾਡੇ ਲੋਕਾਂ ਦੀ ਅਗਿਆਨਤਾ ਦੇ ਕਾਰਨ ਇਹ ਸਾਰਾ ਕੁਝ ਵਾਪਰ ਰਿਹਾ, ਕਿਉਂਕਿ ਸਰਕਾਰਾਂ ਆਮ ਲੋਕਾਂ ਨੂੰ ਗਿਆਨ ਨਹੀਂ ਦੇਣਾ ਚਾਹੁੰਦੀਆਂ ਤੇ ਉਹ ਚਾਹੁੰਦੇ ਨੇ ਕਿ ਲੋਕ ਮੂਰਖ ਬਣੇ ਰਹਿਣ ਤੇ ਇਸ ਤਰ੍ਹਾਂ ਦੇ ਥਾਂ ਥਾਂ ਤੇ ਡੇਰਿਆਂ ਦੇ ਮਗਰ, ਸਾਧਾਂ ਸੰਤਾਂ ਦੇ ਮਗਰ, ਇਹੋ ਜਿਹੇ ਪਾਦਰੀ ਪ੍ਰਚਾਰਕਾਂ ਦੇ ਮਗਰ ਲੱਗੇ ਰਹਿਣ ਤੇ ਆਪਣੀਆਂ ਮੰਗਾਂ ਸਰਕਾਰ ਦੇ ਅੱਗੇ ਨਾ ਰੱਖਣ। ਤਾਂ ਸਰਕਾਰ ਨੂੰ ਜੇ ਉਹ ਮੰਗਾਂ ਰੱਖਣਗੇ ਤਾਂ ਵਕਤ ਪੈ ਜਾਣਾ, ਉਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ ਰਾਜ ਤਖਤਾ ਪਲਟਣਾ ਸ਼ੁਰੂ ਹੋ ਜਾਂਦਾ ਤੇ ਹੋਰ ਸਰਕਾਰ ਬਦਲ ਜਾਂਦੀ ਹੈ। ਆਮ ਤੌਰ ਤੇ ਇਹ ਹੋ ਜਾਂਦਾ। ਪਰ ਜੇ ਕੋਈ ਸ਼ਕਤੀਆਂ ਹੁੰਦੀਆਂ ਇਹਨਾਂ ਕੋਲੇ ਤਾਂ ਫਿਰ ਤਾਂ ਇਹੋ ਜਿਹਾ ਇਹਨਾਂ ਤੇ ਮੁਕੱਦਮਾ ਚੱਲਣਾ ਹੀ ਨਹੀਂ ਚਾਹੀਦਾ ਸੀ। ਤੇ ਫਿਰ ਜਿਹੜਾ ਬਲਾਤਕਾਰ ਦਾ ਕੇਸ ਇਹ ਤੇ ਬਣਿਆ, ਤੇ ਉਹ ਬਲਾਤਕਾਰ ਇਹ ਕਿਉਂ ਕਰਦਾ? ਤੇ ਇਹਨੂੰ ਪਹਿਲਾਂ ਤਾਂ ਇਹ ਮਾੜੇ ਕੰਮ ਕਰੇ ਤੇ ਮਗਰੋਂ ਉਹਦੀਆਂ ਸ਼ਕਤੀਆਂ ਨੂੰ ਬਚਾ ਲੈਣ, ਇਹ ਕਿਵੇਂ ਹੋ ਸਕਦਾ? ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਸਮਾਜ ਦੇ ਭਲੇ ਵਾਸਤੇ ਭਾਰਤ ਦੇ ਵਿੱਚ ਲੱਖਾਂ ਸਾਧੂ ਤੁਰੇ ਫਿਰਦੇ ਨੇ, ਇੱਕ ਵੀ ਕੰਮ ਉਹਨਾਂ ਨੇ ਲੋਕਾਂ ਦੇ ਭਲੇ ਦਾ ਨਹੀਂ ਕੀਤਾ, ਬਲਕਿ ਲੋਕਾਂ ਨੂੰ ਲੁੱਟ ਕੇ ਖਾ ਰਹੇ ਨੇ। ਅੰਨ ਦਾਣਾ ਪੇਟ ਪੂਰਤੀ ਆਪਣੀ ਲੋਕਾਂ ਦੇ ਸਿਰ ਤੋਂ ਕਰ ਰਹੇ ਨੇ। ਜੇ ਕੋਈ ਸ਼ਕਤੀਆਂ ਹੁੰਦੀਆਂ ਤਾਂ ਉਹ ਦੇਸ਼ ਦੇ ਵਿੱਚ ਜੋ ਗਰੀਬੀ ਹੈ, ਪਛੜੇਵਾਂ ਹੈ, ਅਨਪੜ੍ਹਤਾ ਹੈ, ਬੇਰੁਜ਼ਗਾਰੀ ਹੈ, ਬੇਇਨਸਾਫੀ ਹੈ, ਕਿੰਨਾ ਹਾਲਤ ਸਾਡੇ ਦੇਸ਼ ਦੀ ਨਿੱਘਰੀ ਹੋਈ ਹੈ, ਇਹ ਕਹਿ ਲਈਏ ਪਛੜੇ ਹੋਏ ਦੇਸ਼ਾਂ ਦੇ ਵਿੱਚੋਂ ਸਭ ਤੋਂ ਮਗਰਲੇ ਪਾਸੇ ਸਾਡਾ ਦੇਸ਼ ਜਾਂਦਾ ਹੈ। ਤਕਰੀਬਨ ਇੱਕ ਸੌ ਛਿਹੱਤਰਵੇਂ ਨੰਬਰ ਤੇ ਸਾਡਾ ਪਛੜੇ ਹੋਏ ਦੇਸ਼ਾਂ ਦੇ ਵਿੱਚੋਂ ਦੇਸ਼ ਹੈ।
ਤਾਂ ਜਿਹੜੇ ਇਹ ਪਾਦਰੀ, ਪ੍ਰਚਾਰਕ, ਕਰਾਮਾਤੀ ਬਾਬੇ ਨੇ, ਇਹ ਸਾਰੇ ਆਪਣੇ ਦੇਸ਼ ਦੇ ਲੋਕਾਂ ਦੀ ਵਿਗੜੀ ਹੋਈ ਹਾਲਤ ਨੂੰ ਕਿਉਂ ਨਹੀਂ ਸੁਧਾਰਨ ਦੇ? ਤੇ ਇਹ ਕੇਵਲ ਸਾਡੇ ਕੀ ਦੇਖ ਰਹੇ ਹਾਂ ਆਪਾਂ, ਅਗਿਆਨਤਾ ਦੇ ਕਾਰਨ ਕੋਈ ਐਸ ਮੜ੍ਹੀ ਤੇ ਮੱਥਾ ਟੇਕ ਰਿਹਾ, ਕੋਈ ਉੱਥੇ ਮੰਦਿਰ ਦੇ ਵਿੱਚ ਜਾ ਰਿਹਾ ਤੇ ਕੋਈ ਪਹਾੜਾਂ ਦੇ ਵਿੱਚ ਜਾ ਰਿਹਾ ਤੇ ਕੋਈ ਕਿਸੇ ਸਾਧ ਬਾਬੇ ਦੇ ਅੱਗੇ ਲੰਮਾ ਪਿਆ ਹੋਇਆ। ਇੱਥੋਂ ਤੱਕ ਡੇਰਿਆਂ ਦੇ ਵਿੱਚ ਆਪਣੀਆਂ ਨੂੰਹਾਂ ਧੀਆਂ ਦੇ ਪੁੱਤਰ ਪੈਦਾ ਕਰਾਉਣ ਵਾਸਤੇ ਵੀ ਉਹਨਾਂ ਨੂੰ ਛੱਡ ਆਉਂਦੇ ਨੇ। ਇਦੋਂ ਵੱਧ ਗਰਕੇ ਹੋਏ ਸੁਭਾਅ ਵਾਲੇ ਹੋਰ ਕੀ ਲੋਕ ਹੋਣਗੇ ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਕੁਦਰਤ ਦੇ ਨਿਯਮਾਂ ਤੋਂ ਬਿਨਾਂ, ਨਰ ਮਾਦਾ ਦੇ ਮੇਲ ਤੋਂ ਬਿਨਾਂ ਬੱਚਾ ਪੈਦਾ ਨਹੀਂ ਹੋ ਸਕਦਾ। ਪਰ ਇਹ ਉੱਥੋਂ ਉਹਨੇ ਸੇਬ ਦੇਤਾ, ਉਹਨੇ ਬਾਬੇ ਨੇ ਮੰਤਰ ਮਾਰਤਾ, ਸਾਡੇ ਹੁਣ ਬੱਚਾ ਮੁੰਡਾ ਹੋ ਜਾਊਗਾ, ਤਾਂ ਉੱਥੇ ਆਪਣੀਆਂ ਨੂੰਹਾਂ ਧੀਆਂ ਨੂੰ ਵੀ ਛੱਡ ਆਉਂਦੇ ਨੇ। ਤੇ ਇਹ ਜਿਹੜੇ ਸਾਧ ਨੇ, ਇਹਨਾਂ ਨੇ ਸਾਨੂੰ ਬਹੁਤ ਪਿੱਛੇ ਲੈ ਲੈ ਗਏ ਨੇ। ਤੇ ਸਰਕਾਰਾਂ ਨੂੰ ਚਾਹੀਦਾ ਸੀ ਕਿ ਜਿਵੇਂ ਆਸਾਰਾਮ ਜੇਲ੍ਹ 'ਚ ਬੰਦ ਹੈ, ਤਾਂ ਰਾਮ ਰਹੀਮ ਜੇਲ੍ਹ 'ਚ ਬੰਦ ਪਿਆ ਤੇ ਹੋਰ ਕਿੰਨੇ ਸਾਰੇ ਸਾਧ ਜੇਲ੍ਹਾਂ 'ਚ ਬੈਠੇ ਨੇ, ਤੇ ਇਹ ਵੀ ਹੁਣ ਜੇਲ੍ਹ ਚਲਾ ਗਿਆ, ਇਹ ਹੈਰਾਨੀ ਵਾਲੀ ਗੱਲ ਨਹੀਂ, ਇਹ ਤਾਂ ਪਹਿਲਾਂ ਹੀ ਜਾਣਾ ਚਾਹੀਦਾ ਸੀ। ਤੇ ਹੋਰ ਅਜੇ ਕਿੰਨੇ ਜਾਣ ਨੂੰ ਇਹੋ ਜਿਹੇ ਕੰਮ ਕਰਕੇ ਤਿਆਰ ਨੇ। ਪਰ ਅਫਸੋਸ ਇਹ ਹੈ ਕਿ ਸਾਡੀਆਂ ਸਰਕਾਰਾਂ ਇਸ ਪਾਸੇ ਕੰਮ ਨਹੀਂ ਕਰ ਰਹੀਆਂ ਕਿ ਲੋਕਾਂ ਦੇ ਬਾਰੇ ਕੁਝ ਸੋਚਿਆ ਜਾਵੇ, ਇਹਨਾਂ ਨੂੰ ਗਿਆਨਵਾਨ ਬਣਾਇਆ ਜਾਵੇ।
ਹੂੰ ਜੇਕਰ ਆਪਾਂ ਰੱਬ ਦੀ ਗੱਲ ਕਰੀਏ, ਤੁਹਾਡੀ ਨਿਗਾਹ ਦੇ ਵਿੱਚ ਰੱਬ ਕੀ ਹੈ, ਕਿਵੇਂ ਮੰਨਦੇ ਹੋ, ਕੀ ਡੈਫੀਨੇਸ਼ਨ ਆ ਤੁਹਾਡੀ ਨਿਗਾਹ ਦੇ ਵਿੱਚ ਰੱਬ ਦੀ?
ਪਹਿਲੀ ਗੱਲ ਤਾਂ ਜੀ ਜਿਹੜੇ ਬਹੁਤ ਵੱਡੇ ਵੱਡੇ ਮਹਾਂਪੁਰਖ ਨੇ, ਮਿਸਾਲ ਦੇ ਤੌਰ ਤੇ ਯਸੂ ਮਸੀਹ ਹੈ ਤੇ ਮੁਹੰਮਦ ਹੈ, ਤਾਂ ਜਿਹੜੇ ਮਹਾਤਮਾ ਬੁੱਧ ਹੈ, ਮਹਾਵੀਰ ਜੈਨ ਹੈ, ਗੁਰੂ ਨਾਨਕ ਸਾਹਿਬ ਹੈ, ਇਹਨਾਂ ਦਾ ਸਾਰਿਆਂ ਦਾ ਰੱਬ ਅੱਡੋ ਅੱਡ ਤਰ੍ਹਾਂ ਦਾ ਹੈ। ਜੇ ਕਿਤੇ ਰੱਬ ਸੱਚੀ ਮੁੱਚੀ ਹੈ ਤਾਂ ਇਹਨਾਂ ਸਾਰੇ ਵੱਡੇ ਮਹਾਂਪੁਰਖਾਂ ਦੀ ਵਿਚਾਰਤਾ ਇੱਕ ਹੋਣੀ ਚਾਹੀਦੀ ਸੀ ਰੱਬ ਬਾਰੇ, ਪਰ ਨਹੀਂ ਹੈ। ਕਿਉਂ ਗੁਰੂ ਨਾਨਕ ਨੇ ਤਾਂ ਬੇਅੰਤ ਵਾਰੀ ਇਹ ਆਖਿਆ ਕਿ ਭਾਈ ਰੱਬ ਬਾਰੇ ਕੋਈ ਵੀ ਬੰਦਾ ਦੱਸ ਹੀ ਨਹੀਂ ਸਕਦਾ। ਇਹ ਕਹਿ ਲਈਏ ਇੱਕ ਕੁਦਰਤ ਦਾ ਜਿਹੜਾ ਸ਼ਾਨਦਾਰ ਨਿਯਮ ਹੈ। ਹੁਣ ਆਪਾਂ ਲੱਖ ਯਤਨ ਕਰ ਲਈਏ, ਸੂਰਜ ਨੂੰ ਇੱਕ ਸਕਿੰਟ ਵੀ ਆਪਾਂ ਆਪਣੀਆਂ ਅਰਦਾਸਾਂ, ਜਾਦੂ ਮੰਤਰਾਂ, ਕਰਾਮਾਤੀ ਸ਼ਕਤੀਆਂ ਨਾਲ ਉਹਨੂੰ ਪਹਿਲਾਂ ਨਹੀਂ ਚੜ੍ਹਾ ਸਕਦੇ ਸੂਰਜ ਨੂੰ ਤੇ ਲੇਟ ਨਹੀਂ ਕਰ ਸਕਦੇ। ਇਸੇ ਤਰ੍ਹਾਂ ਕੋਈ ਵੀ ਘਟਨਾ ਜਿਹੜੀ ਕੁਦਰਤ ਦੇ ਵਿੱਚ ਵਾਪਰਦੀ ਹੈ, ਕਿਸੇ ਕਰਾਮਾਤੀ ਸ਼ਕਤੀ ਨਾਲ ਉਹਨੂੰ ਬਦਲਿਆ ਨਹੀਂ ਜਾ ਸਕਦਾ। ਪਰ ਜਿਹੜੇ ਅਣਜਾਣ ਲੋਕ ਨੇ ਆਪਣੇ, ਉਹ ਆਪਾਂ ਪਹਿਲਾਂ ਗੱਲ ਕੀਤੀ ਹੈ, ਨਾ ਸਮਝ ਨੇ, ਉਹ ਇਹਨਾਂ ਸਾਧਾਂ ਸੰਤਾਂ ਦਾ ਰੱਬ ਬਾਰੇ ਬੋਲਿਆ ਹੋਇਆ ਉਹਨੂੰ ਆਪਣਾ ਸੱਚ ਮੰਨ ਲੈਂਦੇ ਨੇ। ਉਹ ਚਾਹੁੰਦੇ ਨੇ ਇਹੋ ਜਿਹਾ ਰੱਬ ਹੈ ਤੇ ਉਹਦੇ ਅੱਗੇ ਅਰਦਾਸ ਕਰੋ, ਉਹ ਸਾਡੇ ਕੰਮ ਸਮਾਰੂਗਾ। ਇਹਦਾ ਮਤਲਬ ਇਹ ਹੋਇਆ ਕਿ ਆਪ ਕੰਮ ਨਹੀਂ ਕਰਨਾ, ਰੱਬ ਨੂੰ ਨੌਕਰ ਲਾਉਣਾ ਤੇ ਰੱਬਾ ਤੂੰ ਆ ਕੇ ਸਾਡੇ ਕੰਮ ਕਰੀਂ। ਜੇ ਕੰਮ ਠੀਕ ਨਹੀਂ ਹੁੰਦਾ, ਪੂਰ ਨਹੀਂ ਚੜ੍ਹਿਆ, ਫਿਰ ਅੱਗੋਂ ਸਾਧ ਨੂੰ ਜਾ ਕੇ ਪੁੱਛੀਏ, ਸਾਧ ਕਹਿੰਦਾ ਜੀ ਤੁਹਾਡੀ ਸ਼ਰਧਾ 'ਚ ਕਮੀ ਰਹਿ ਗਈ ਹੈ।
ਤੇ ਜਦੋਂ ਆਪ ਸਾਧ ਬਿਮਾਰ ਹੁੰਦਾ ਤੇ ਉਦੋਂ ਡਾਕਟਰਾਂ ਕੋਲੇ ਜਾਂਦਾ, ਇਲਾਜ ਕਰਾਉਂਦਾ, ਤੇ ਉਦੋਂ ਉਹ ਰੱਬ ਅੱਗੇ ਅਰਦਾਸ ਨਹੀਂ ਕਰਦਾ ਹੈ। ਤੋ ਇਹ ਸਾਰਾ ਰੱਬ ਦਾ ਵੀ ਇੱਕ ਝੰਜਟ ਲੋਕਾਂ ਦੇ ਮਨਾਂ 'ਚ ਪੁਜਾਰੀ ਤਬਕੇ ਨੇ ਪਾਇਆ ਤੇ ਇਹਦੇ 'ਚ ਲੋਕਾਂ ਨੂੰ ਉਲਝਾ ਲਿਆ। ਕੱਲਾ ਰੱਬ ਹੀ ਨਹੀਂ, ਹਜ਼ਾਰਾਂ ਕਿਸਮਾਂ ਦੇ ਜਾਦੂ, ਮੰਤਰ, ਦੇਵੀ ਦੇਵਤੇ, ਕਰਾਮਾਤੀ ਸਾਧ, ਇਹ ਰੱਬ ਦੇ ਏਜੰਟ ਬਣ ਕੇ ਧਰਤੀ ਤੇ ਤੁਰੇ ਫਿਰਦੇ ਨੇ ਤੇ ਰੱਬ ਦੇ ਨਾਂ ਤੇ ਲੋਕਾਂ ਨੂੰ ਲੁੱਟ ਕੇ ਖਾ ਰਹੇ ਨੇ। ਅਸੀਂ ਅਣਜਾਣਪਣੇ 'ਚ ਆਪਣਾ ਸਾਰਾ ਕੁਝ ਉਹਨਾਂ ਨੂੰ ਲੁਟਾ ਰਹੇ ਹਾਂ, ਸਮੇਤ ਆਪਣੀ ਇੱਜ਼ਤ ਆਬਰੂ ਦੇ।
ਹੂੰ ਜੇਕਰ ਆਪਾਂ ਗੱਲਬਾਤ ਕਰੀਏ ਆਪਣੀ, ਜਿਹੜਾ ਲੋਕਾਂ ਨੂੰ ਇੱਕ ਚੀਜ਼ ਆਖੀ ਜਾਂਦੀ ਹੈ ਕਿ ਜੇਕਰ ਪਾਪ ਕਰੋਗੇ ਤਾਂ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ ਹੈਗੀ। ਇੱਕ ਚੀਜ਼ ਬਣਾਈ ਹੋਈ ਹੈਗੀ ਕਿ ਜੇ ਜੇ ਚੰਗੇ ਕੰਮ ਕਰੋਗੇ ਤਾਂ ਸਵਰਗ ਦੇ ਵਿੱਚ ਜਾਓਗੇ, ਜੇਕਰ ਮਾੜੇ ਕੰਮ ਕਰੋਗੇ ਤਾਂ ਨਰਕ ਦੇ ਵਿੱਚ ਜਾਓਗੇ। ਤੁਸੀਂ ਤਾਂ ਇਹ ਚੀਜ਼ ਨੂੰ ਬਿਲਕੁਲ ਮੁਨਕਰ ਕਰ ਦਿੰਦੇ ਹੋ ਕਿ ਇਹ ਚੀਜ਼ਾਂ ਹੈ ਨਹੀਂ ਇਹ।
ਹਾਂਜੀ, ਇੱਥੇ ਜੀ ਗੱਲ ਉਹੀ ਹੈ, ਧਰਤੀ ਦੇ ਉੱਤੇ ਜੇ ਬੰਦਾ ਕਾਬੂ ਨਹੀਂ ਆਇਆ, ਇੱਥੇ ਕਾਬੂ 'ਚ ਰੱਖਣ ਵਾਸਤੇ ਇਹ ਹੁਣ ਤਾਂ ਸਰਕਾਰਾਂ ਦਾ ਡਰ, ਜਿਨ੍ਹਾਂ ਦੇਸ਼ਾਂ 'ਚ ਕਾਨੂੰਨ ਵਧੀਆ ਤਰੀਕੇ ਨਾਲ ਲਾਗੂ ਨੇ, ਪੁਲਿਸ ਦੀ ਨਿਗਰਾਨੀ ਹੈ ਤੇ ਜਿਹੜਾ ਨਿਆਂ ਪ੍ਰਣਾਲੀ ਵਧੀਆ ਹੈ, ਉੱਥੇ ਤਾਂ ਲੋਕੀ ਧਰਤੀ ਦੇ ਕਾਨੂੰਨ ਤੋਂ ਡਰਦੇ ਮਾੜਾ ਕੰਮ ਛੇਤੀ ਨਹੀਂ ਕਰਦੇ। ਪਰ ਸਾਡੇ ਦੇਸ਼ ਦੇ ਵਿੱਚ ਧਰਤੀ ਦਾ ਕਾਨੂੰਨ ਹੈ ਨਹੀਂ, ਭਾਵ ਕਿ ਦੇਸ਼ ਦਾ ਪਹਿਲੀ ਗੱਲ ਤਾਂ ਪੁਲਿਸ ਵੱਲੋਂ ਸਾਡੀ ਸੁਰੱਖਿਆ ਨਹੀਂ ਹੈ ਤੇ ਸਰਕਾਰ ਵੱਲੋਂ ਵਧੀਆ ਕਾਨੂੰਨ ਲਾਗੂ ਨਹੀਂ ਕੀਤੇ ਜਾਂਦੇ। ਅਦਾਲਤਾਂ ਦੇ ਵਿੱਚ ਇਨਸਾਫ ਸਾਨੂੰ ਵੀਹ ਵੀਹ ਸਾਲ, ਤੀਹ ਤੀਹ ਸਾਲ ਨਹੀਂ ਮਿਲਦੇ, ਉੱਥੇ ਅਸੀਂ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਾਂ, ਪੈਸਾ ਰੁੜ ਜਾਂਦਾ, ਪਰ ਉੱਥੋਂ ਵੀ ਕੋਈ ਫੈਸਲਾ ਨਹੀਂ ਆਉਂਦਾ। ਫਿਰ ਇਸ ਪੁਜਾਰੀ ਤਬਕੇ ਨੇ ਆਮ ਲੋਕਾਂ ਨੂੰ ਨਰਕ ਦਾ ਤੇ ਸੁਰਗ ਦਾ ਡਰ ਦਿੱਤਾ ਹੋਇਆ। ਜਿਹੜੇ ਤਾਂ ਅਕਲਮੰਦ ਲੋਕ ਨੇ, ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਤਾਂ ਝੂਠਾ ਅਡੰਬਰ ਹੈ ਪੁਜਾਰੀ ਦਾ, ਇਹਦੇ 'ਚ ਹੈ ਕੁਝ ਨਹੀਂ। ਪਰ ਬਾਕੀ ਆਮ ਨੀਵੇਂ ਪੱਧਰ ਦੇ ਲੋਕਾਂ ਨੂੰ ਗੁਲਾਮ ਬਣਾ ਕੇ ਕਿਵੇਂ ਰੱਖਣਾ, ਉਹਨਾਂ ਨੂੰ ਜੇ ਤੁਸੀਂ ਇੱਥੇ ਮਾੜਾ ਕੰਮ ਕਰੋਗੇ ਨਰਕਾਂ 'ਚ ਜਾਓਗੇ, ਜੇ ਇੱਥੇ ਦਾਨ ਪੁੰਨ ਕਰੋਗੇ, ਮੰਤਰ ਜਾਪ ਕਰੋਗੇ, ਫਿਰ ਤੁਸੀਂ ਸੁਰਗਾਂ ਨੂੰ ਜਾਓਗੇ। ਹੁਣ ਸੁਰਗ ਕਿੱਥੇ ਹੈ? ਮੈਂ ਤਾਂ ਕਿੰਨੀ ਵਾਰੀ ਗੁਰਬਾਣੀ ਚੋਂ ਪ੍ਰਮਾਣ ਦੇ ਕੇ ਵੀ ਅਤੇ ਜਿਹੜੇ ਤਰਕਸ਼ੀਲ ਸਾਡੇ ਭਰਾ ਨੇ ਉਹਨਾਂ ਦੀਆਂ ਕਿਤਾਬਾਂ ਚੋਂ ਹਵਾਲੇ ਦੇ ਕੇ ਵੀ ਕਿੰਨੀ ਵਾਰੀ ਇਹਨਾਂ ਦੇ ਸਾਹਮਣੇ ਗੱਲਾਂ ਰੱਖੀਆਂ ਨੇ। ਉੱਤੇ ਜਿਹੜਾ ਤੁਸੀਂ ਸੁਰਗ ਕਹਿੰਦੇ ਹੋ, ਉਹਦੀਆਂ ਇੱਟਾਂ, ਉਹਦਾ ਗਾਰਾ, ਉਹਦਾ ਸੀਮਿੰਟ, ਉਹਦਾ ਲੋਹਾ ਸਰੀਆ, ਉਹਦੇ ਦਰਵਾਜ਼ੇ, ਉਹ ਕਿੱਥੋਂ ਜਾਂਦੇ ਨੇ ਉੱਪਰ ਸਾਰੇ ਬਣ ਕੇ? ਕੀ ਥੱਲਿਓਂ ਕੋਈ ਰੇਲ ਰੇਲ ਦੀ ਲੀਹ ਬਣੀ ਹੋਈ ਹੈ, ਉੱਥੋਂ ਰੇਲਾਂ ਚੱਲਦੀਆਂ ਨੇ ਸਮਾਨ ਢੋਣ ਨੂੰ, ਜਾਂ ਸੜਕਾਂ ਬਣੀਆਂ ਨੇ, ਜਾਂ ਫਿਰ ਹਵਾਈ ਜਹਾਜ਼ ਉੱਪਰ ਨੂੰ ਜਾਂਦੇ ਨੇ, ਤੇ ਜਾਂ ਫਿਰ ਤੁਹਾਡਾ ਕੋਈ ਰਾਕਟ ਬਣਿਆ ਹੋਇਆ ਜਿਹੜਾ ਸਮਾਨ ਲੈ ਕੇ ਉੱਪਰ ਜਾਂਦਾ, ਤੇ ਉੱਪਰ ਜਿਹੜਾ ਤੁਹਾਡਾ ਉਹ ਸਮਾਨ ਟਿਕਿਆ ਹੋਇਆ ਉਹ ਕਿੱਥੇ ਟਿਕਿਆ ਹੋਇਆ? ਉਹ ਜਿਹੜਾ ਉਹਨਾਂ ਦਾ ਰਹਿਣ ਸਹਿਣ ਦਾ, ਖਾਣ ਪੀਣ ਦਾ, ਜਿਹੜੇ ਬੰਦੇ ਇੱਥੋਂ ਜਾਂਦੇ ਨੇ ਉਹਨਾਂ ਦਾ ਕੀ ਪ੍ਰਬੰਧ ਹੈ? ਹੁਣ ਇੱਥੇ ਸੋਚ ਕੇ ਦੇਖੋ, ਇੱਕ ਪਾਸੇ ਤਾਂ ਭਾਰਤ ਦੇ ਵੱਡੇ ਲੀਡਰ ਅਤੇ ਸਾਧ ਬਾਬੇ ਗੰਦੇ ਤੋਂ ਗੰਦੇ, ਦੁਸ਼ਟ ਤੋਂ ਦੁਸ਼ਟ ਕਰਮ ਇਹ ਕਰ ਰਹੇ ਨੇ। ਜੇ ਨਰਕ ਸੁਰਗ ਹੁੰਦਾ, ਇਹਨਾਂ ਨੂੰ ਨਹੀਂ ਪਤਾ ਅਸੀਂ ਮਾੜਾ ਕੰਮ ਕਰ ਰਹੇ ਹਾਂ, ਅਸੀਂ ਨਰਕਾਂ ਜਾਵਾਂਗੇ, ਪਰ ਨਹੀਂ, ਇਹਨਾਂ ਨੂੰ ਪਤਾ ਇਹ ਕੁਝ ਵੀ ਨਹੀਂ ਹੁੰਦਾ, ਇਹ ਜੋ ਮਰਜ਼ੀ ਮਾੜੇ ਕੰਮ ਕਰੀ ਜਾ ਰਹੇ ਨੇ।
ਤੇ ਜੇ ਸਵਰਗ ਅਸੀਂ ਇਹ ਕਹਿ ਲਈਏ, ਜੇ ਸਵਰਗ ਕਿਸੇ ਨੇ ਦੇਖਣਾ, ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਿਹੜੇ ਅਗਾਂਹ ਵਧੂ ਦੇਸ਼ ਨੇ। ਅਸੀਂ ਇੱਥੋਂ ਸਾਰਾ ਕੁਝ ਵੇਚ ਵੱਟ ਕੇ ਉਹਨਾਂ ਦੇਸ਼ਾਂ ਵੱਲ ਨੂੰ ਦੌੜੇ ਜਾ ਰਹੇ ਹਾਂ। ਧਰਤੀ ਦਾ ਸਵਰਗ ਉਹਨਾਂ ਨੇ ਬਣਾ ਲਿਆ ਹੋਇਆ, ਅਸੀਂ ਆਕਾਸ਼ ਦੇ ਵਿੱਚ ਉੱਪਰ ਜਿਹੜਾ ਸਵਰਗ ਕਿਤੇ ਝੂਠਾ ਬਣਾਇਆ ਪੁਜਾਰੀ ਨੇ, ਅਸੀਂ ਉਹਨੂੰ ਲੱਭਦੇ ਫਿਰਦੇ ਹਾਂ ਤੇ ਉਹਦੇ ਵੱਟੇ ਆਪਣਾ ਦਾਨ ਪੁੰਨ ਅਜੇ ਵੀ ਕਰੀ ਜਾ ਰਹੇ ਹਾਂ। ਸੋ ਪਿਆਰਿਓ, ਉੱਪਰ ਕਿਤੇ ਨਰਕ ਸਵਰਗ ਨਹੀਂ ਹੈ। ਧਰਤੀ ਦੇ ਉੱਤੇ ਸੋਹਣੇ ਸਮਾਜ ਦੀ ਸਿਰਜਣਾ ਕਰਕੇ, ਸੋਹਣੇ ਨਿਯਮ ਬਣਾ ਕੇ, ਅਕਲਮੰਦ ਬਣ ਕੇ ਤਾਂ ਆਪਾਂ ਧਰਤੀ ਨੂੰ ਹੀ ਸੁਰਗ ਬਣਾਉਣਾ। ਅਗਾਂਹ ਵਧੂ ਸਿਆਣੇ ਲੋਕਾਂ ਨੇ ਆਪਣੀ ਧਰਤੀ ਨੂੰ ਸੁਰਗ ਬਣਾ ਲਿਆ, ਅਸੀਂ ਅਜੇ ਵੀ ਉੱਪਰਲਾ ਨਰਕ ਵੀ ਅਤੇ ਧਰਤੀ ਵਾਲਾ ਨਰਕ ਵੀ। ਮੈਂ ਤਾਂ ਇਹ ਕਹਿਣ ਤੇ ਮਜਬੂਰ ਹਾਂ ਕਿ ਸਾਨੂੰ ਰੱਬ ਕਿਸੇ ਨਰਕ 'ਚ ਨਹੀਂ ਪਾਊਗਾ। ਕਿਉਂ? ਕਿਉਂਕਿ ਉਹ ਤਾਂ ਇਹ ਆਖੂਗਾ, ਉਹ ਭਾਈ ਤੁਸੀਂ ਤਾਂ ਸਾਰੀ ਉਮਰ ਭਾਰਤ ਦੇ ਵਿੱਚ ਪਹਿਲੇ ਨਰਕ ਭੋਗ ਆਏ ਹੋ, ਹੁਣ ਤੁਹਾਨੂੰ ਕਾਹਨੂੰ ਨਰਕਾਂ 'ਚ ਪਾਉਣਾ? ਇੱਥੇ ਅਸੀਂ ਨਰਕ 'ਚ ਹੀ ਬੈਠੇ ਹੋਏ ਹਾਂ, ਉੱਪਰਲੇ ਨੂੰ ਛੱਡੋ, ਇੱਥੇ ਵਾਲੇ ਨਰਕ ਨੂੰ ਸੁਧਾਰ ਲਓ।
ਹੂੰ ਪਿਛਲੇ ਦਿਨੀ ਸੁਨੀਤਾ ਵਿਲੀਅਮ ਗਈ ਸੀਗੀ, ਆਪਾਂ ਜੇ ਗੱਲਬਾਤ ਕਰੀਏ, ਕਹਿੰਦੇ ਵੀ ਅਸੀਂ ਉੱਤੇ ਮਤਲਬ ਕਿਤੇ ਗਏ ਸੀ ਹੋਰ ਦੁਨੀਆ ਦੇ ਵਿੱਚ। ਕਿਵੇਂ ਦੇਖਦੇ ਹੋ ਵੀ ਚੀਜ਼ਾਂ ਹੁੰਦੀਆਂ ਨੇ? ਜਿਵੇਂ ਤੁਸੀਂ ਹੁਣ ਚਲੋ ਨਰਕ ਸਵਰਗ ਦਾ ਤਾਂ ਖੰਡਨ ਕਰਤਾ, ਵੀ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ। ਜੇਕਰ ਆਪਾਂ ਗ੍ਰਹਿਾਂ ਦੀ ਗੱਲ ਕਰੀਏ, ਕਹਿੰਦੇ ਦੂਜੇ ਗ੍ਰਹਿ ਤੇ ਗਈ ਸੀ ਸੁਨੀਤਾ ਵਿਲੀਅਮ।
ਇਹ ਜੀ ਵਿਗਿਆਨਿਕ ਆਧਾਰ ਦੀਆਂ ਗੱਲਾਂ ਨੇ, ਸਾਡੇ ਆਮ ਲੋਕਾਂ ਦੀ ਇੱਥੋਂ ਤੱਕ ਪਹੁੰਚ ਨਹੀਂ ਹੈ। ਇੱਕ ਤਾਂ ਸੁਨੀਤਾ ਵਿਲੀਅਮ ਜਿਹੜੀ ਉੱਥੇ ਗਈ ਹੈ ਉਹਨੂੰ ਪਤਾ ਹੈ, ਜਾਂ ਜਿਹੜਿਆਂ ਨੇ ਉਹਦੇ ਰਾਕਟ ਨੂੰ ਕੰਟਰੋਲ ਕੀਤਾ, ਜਿਹੜੇ ਏਡੇ ਵੱਡੇ ਵਿਗਿਆਨੀ ਨੇ, ਜਾਂ ਇਹਨਾਂ ਗੱਲਾਂ ਦਾ ਉਹਨੂੰ ਪਤਾ ਹੈ। ਪਰ ਹਾਲੀ ਤੱਕ ਜਿੰਨਾ ਮੈਂ ਪੜ੍ਹ ਸਕਿਆ, ਕਿਸੇ ਦੇ ਉੱਤੇ ਸਾਡੇ ਵਾਂਗੂ ਜਿੰਦ ਜਾਨ ਵਾਲੀ ਜਿਹੜੀ ਹੈ ਨਸਲ ਉਹ ਮਿਲੀ ਨਹੀਂ ਹੈ। ਹਾਂ, ਅੰਦਾਜ਼ੇ ਲਾ ਰਹੇ ਨੇ ਕਿ ਸ਼ਾਇਦ ਉੱਪਰ ਕਿਤੇ ਹੋਵੇ, ਪਰ ਇਹ ਜ਼ਰੂਰੀ ਨਹੀਂ ਹੈ ਕਿ ਉਹ ਸਾਡੇ ਵਰਗੀ ਹੋਵੇ। ਉਹਦੀ ਬੋਲੀ, ਉਹਦਾ ਸਰੀਰ, ਉਹਦੀ ਉਮਰ, ਉਹਦਾ ਵਾਤਾਵਰਣ ਇਹ ਕਿਹੋ ਜਿਹਾ ਹੋਵੇਗਾ, ਇਹ ਤਾਂ ਵਿਗਿਆਨੀਆਂ ਦੇ ਲੈਵਲ ਦੀਆਂ ਗੱਲਾਂ ਨੇ। ਸਾਨੂੰ ਤਾਂ ਇਹ ਕਹਿ ਲਈਏ ਆ ਸਾਡੀ ਕੰਧ ਦੇ ਪਰਲੇ ਪਾਸੇ ਕੀ ਹੋ ਜਾਂਦਾ, ਸਾਨੂੰ ਤਾਂ ਇਹਦਾ ਨਹੀਂ ਪਤਾ, ਤੇ ਅਸੀਂ ਬਹੁਤੇ ਲੋਕ ਗੱਲਾਂ ਕਰੀ ਜਾਂਦੇ ਹਾਂ ਉੱਪਰਲੇ ਗ੍ਰਹਿਾਂ ਦੀਆਂ, ਚੰਦ ਦੀਆਂ, ਤਾਰਿਆਂ ਦੀਆਂ, ਤੇ ਗੁਆਂਢ ਦੇ ਵਿੱਚ ਕੀ ਹੋ ਰਿਹਾ ਸਾਨੂੰ ਇਹਦਾ ਪਤਾ ਨਹੀਂ ਹੈ, ਸਰੀਰ 'ਚ ਕੀ ਵਾਪਰ ਰਿਹਾ ਸਾਨੂੰ ਇਹਦਾ ਪਤਾ ਨਹੀਂ ਹੈ। ਤੋ ਇਸ ਕਰਕੇ ਇਹ ਵੱਡੇ ਲੈਵਲ ਦੀਆਂ ਗੱਲਾਂ ਨੇ। ਜਿਹੜਾ ਕੁਝ ਪੁਜਾਰੀ, ਜਿਹੜਾ ਕੁਝ ਵਿਗਿਆਨੀਆਂ ਨੇ ਇੱਥੇ ਆ ਕੇ ਸਾਨੂੰ ਸੁਣਾ ਦਿੱਤਾ, ਅਸੀਂ ਨੀਵੀਂ ਪਾ ਕੇ ਉਹੀ ਮੰਨਣਾ। ਮੇਰੇ ਨਾਲ ਇੱਕ ਵਾਰੀ ਬਹੁਤ ਪਹਿਲਾਂ ਜਦੋਂ ਕਹਿੰਦੇ ਸੀ ਕਿ ਚੰਦ ਤੋਂ ਰੂਸ ਵਾਲਿਆਂ ਨੇ ਮਿੱਟੀ ਲਿਆਂਦੀ ਹੈ, ਤੇ ਕੋਈ ਕਹਿੰਦਾ ਸੀ ਅਮਰੀਕਾ ਵਾਲਿਆਂ ਨੇ ਚੰਦ ਤੋਂ ਮਿੱਟੀ ਲਿਆਂਦੀ ਹੈ, ਸਾਡੇ ਇੱਕ ਰਿਸ਼ਤੇਦਾਰ ਬਜ਼ੁਰਗ ਆ ਗਿਆ। ਮੈਂ ਤੇ ਮੇਰੇ ਭਰਾ ਤੇ ਹੋਰ ਪਰਿਵਾਰ ਅਸੀਂ ਇਕੱਠੇ ਬੈਠੇ ਬਾਰ-ਬਾਰ ਗੱਲਾਂ ਕਰਦੇ ਸੀ। ਅਖਬਾਰਾਂ 'ਚ ਪੜ੍ਹਿਆ ਸੀ ਕਿ ਹੁਣ ਤਾਂ ਜੀ ਇਹ ਕਹਿੰਦੇ ਨੇ ਚੰਦ ਤੇ ਵੀ ਬੰਦੇ ਜਾਏ, ਉੱਥੋਂ ਮਿੱਟੀ ਲੈ ਕੇ ਆਏ ਨੇ। ਸਾਡਾ ਰਿਸ਼ਤੇਦਾਰ ਬਜ਼ੁਰਗ ਉਹ ਸਾਡੇ ਕੋਲੇ ਆ ਗਿਆ ਗੁੱਸੇ ਹੋ ਕੇ, ਕਹਿਣ ਲੱਗਿਆ, ਮੁੰਡਿਓ ਤੁਹਾਨੂੰ ਸ਼ਰਮ ਨਹੀਂ ਆਉਂਦੀ ਝੂਠ ਬੋਲਦਿਆਂ ਨੂੰ? ਅਸੀਂ ਕਿਹਾ ਜੀ ਕਾਹਦੀ ਸ਼ਰਮ? ਕਹਿਣ ਲੱਗਿਆ, ਮੈਨੂੰ ਦਿਖਾਓ ਕਿੱਥੇ ਮਿੱਟੀ ਹੈ ਤੁਹਾਡੇ ਕੋਲੇ, ਕਿੱਥੋਂ ਲੈ ਕੇ ਆਏ ਹੋ ਤੁਸੀਂ ਮਿੱਟੀ? ਐਵੇਂ ਗੱਪਾਂ ਮਾਰੀ ਜਾਂਦੇ ਹੋ, ਤੁਹਾਨੂੰ ਕਿਸੇ ਨੇ ਗੱਪ ਮਾਰ ਕੇ ਸੁਣਾਤਾ ਤੇ ਤੁਸੀਂ ਸੱਚ ਮੰਨ ਲਿਆ। ਹੁਣ ਸੱਚੀ ਗੱਲ ਇਹੋ ਹੀ ਹੈ, ਉਹ ਮਿੱਟੀ ਕਿੱਥੋਂ ਆਈ ਹੈ, ਕਿਵੇਂ ਆਈ ਹੈ, ਕਿਹਨੇ ਲਿਆਂਦੀ ਹੈ, ਚੰਦ ਤੇ ਗਏ ਨੇ ਕਿ ਨਹੀਂ ਗਏ ਨੇ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਜਿਹੜਾ ਕੁਝ ਮੀਡੀਆ ਦੇ ਰਾਹੀਂ ਉਹਨਾਂ ਨੇ ਪ੍ਰਚਾਰ ਕਰ ਦਿੱਤਾ, ਆਪਾਂ ਉਹ ਸੱਚ ਮੰਨ ਲਿਆ। ਅਸਲੀਅਤ ਕੀ ਹੈ ਇਹ ਉਹ ਜਾਣਦੇ ਨੇ।
ਹੂੰ ਜੇਕਰ ਧਰਮ ਦੀ ਗੱਲ ਕਰੀਏ, ਤੁਹਾਡਾ ਧਰਮ ਕਿਹੜਾ ਹੈਗਾ?
ਹਾਂਜੀ, ਇਨਸਾਨੀਅਤ ਸਭ ਤੋਂ ਵਧੀਆ ਧਰਮ ਹੈ। ਜਿਹੜੇ ਉਹਨਾਂ ਜ਼ਮਾਨਿਆਂ 'ਚ ਕੋਈ ਗਿਆਨ ਦੇ ਸਾਧਨ ਨਹੀਂ ਸੀ, ਅਕਲ, ਵਿੱਦਿਆ, ਸਕੂਲ, ਕਾਲਜ ਕੋਈ ਵੀ ਨਿਯਮ ਨਹੀਂ ਸੀ, ਆਵਾਜਾਈ ਦੇ ਸਾਧਨ ਨਹੀਂ ਸੀ, ਤੇ ਉਦੋਂ ਸਿੱਖਿਆ ਦੇਣ ਵਾਸਤੇ ਧਰਮ ਪੋਥੀਆਂ, ਭਾਵ ਕਿ ਲਿਖੀਆਂ ਤਾਂ ਉਹ ਕਿਤਾਬਾਂ ਗਿਆਨ ਦੇਣ ਵਾਸਤੇ ਸੀ, ਪਰ ਧਰਮ ਦਾ ਲੋਕੀ ਸਤਿਕਾਰ ਕਰਦੇ ਸੀ। ਉਹਨਾਂ ਕਿਤਾਬਾਂ ਦਾ ਨਾਮ ਵੀ ਧਰਮ ਪੋਥੀਆਂ, ਧਰਮ ਪੁਸਤਕਾਂ ਲਿਖ ਰੱਖ ਦਿੱਤਾ ਗਿਆ। ਤੇ ਜਿਹੜੇ ਲੋਕ ਉਹਨਾਂ ਨੂੰ ਪੜ੍ਹ ਕੇ ਥੋੜੇ ਬਹੁਤੇ ਸੁਧਰੇ, ਉੱਤੇ ਚੱਲਣ ਦੀਆਂ ਜਿਨ੍ਹਾਂ ਨੇ ਕਸਮਾਂ ਖਾਧੀਆਂ, ਉਹਨਾਂ ਨੂੰ ਵੀ ਫਿਰ ਧਰਮੀ ਲੋਕ ਕਹਿਣਾ ਸ਼ੁਰੂ ਕਰ ਦਿੱਤਾ। ਤਾਂ ਇਸ ਇੱਕ ਜੀਵਨ ਜਿਉਣ ਦਾ ਢੰਗ ਸੀ ਜਿਹੜਾ ਅੱਜ ਵਿਖਾਵੇ ਦਾ ਅਡੰਬਰ ਹੋਇਆ ਹੋਇਆ ਹੈ। ਇਹ ਅਡੰਬਰ ਧਰਮ ਨਹੀਂ ਹੈ। ਗੱਲ ਕੀ ਕਿ ਇੱਕ ਉਹਨਾਂ ਜ਼ਮਾਨਿਆਂ 'ਚ ਜਿਵੇਂ ਆਪਾਂ ਕਿਸੇ ਪਸ਼ੂ ਤੇ ਆਪਣੀ ਮੋਹਰ ਲਾ ਦਿੰਦੇ ਆ, ਇੱਥੇ ਅਵਾਰਾ ਪਸ਼ੂ ਫਿਰਦੇ ਨੇ ਆਪਣੀਆਂ ਗਲੀਆਂ 'ਚ, ਇਹਨਾਂ ਦੇ ਕੰਨਾਂ ਤੇ ਇੱਕ ਸਟੈਂਪ ਲਾ ਦਿੰਦੇ ਆਪਾਂ ਤਾਂ ਕਿ ਇਹਦੀ ਪਛਾਣ ਰਹੇ ਕਿੰਨੀ ਗਿਣਤੀ ਹੈ, ਕਿਹੜੇ ਇਲਾਕੇ ਦਾ ਤੇ ਕੌਣ ਇਹਦਾ ਮਾਲਕ ਹੈ, ਉਹਦੇ ਨੰਬਰ ਵਗੈਰਾ ਲਾ ਕੇ ਆਪਾਂ ਛੱਡ ਦਿੰਦੇ ਆ ਤਾਂ ਕਿ ਜੇ ਕੱਲ ਨੂੰ ਕੋਈ ਕਿਤੇ ਗੁਆਚ ਜਾਵੇ, ਗੜਬੜ ਹੋ ਜਾਵੇ, ਉਹ ਲੱਭਣ ਦੇ ਵਿੱਚ ਸੌਖਾ ਰਵੇ। ਤਾਂ ਇਸ ਤਰ੍ਹਾਂ ਉਹ ਪੁਰਾਣੇ ਜ਼ਮਾਨੇ 'ਚ ਹੋਰ ਕੋਈ ਸਾਧਨ ਅੱਜ ਵਾਂਗੂ ਆਇਡੈਂਟੀ ਕਾਰਡ, ਆਧਾਰ ਕਾਰਡ, ਪਾਸਪੋਰਟ, ਹੋਰ ਕੋਈ ਪਛਾਣ ਨਹੀਂ ਸੀ। ਸਾਡੇ ਸਰੀਰ ਦੇ ਚਿੰਨ੍ਹ, ਕਿਸੇ ਦੀ ਬੋਦੀ, ਕਿਸੇ ਦੀ ਧੋਤੀ, ਕਿਸੇ ਦੀ ਇੱਥੋਂ ਕੱਟੀਆਂ ਮੁੱਛਾਂ, ਕਿਸੇ ਦੀ ਸੁੰਨਤ ਕੀਤੀ, ਗੁਪਤ ਅੰਗ ਨੂੰ ਅੱਗੋਂ ਕੱਟ ਦੇਣਾ। ਸਿੱਖਾਂ ਦੇ ਵਿੱਚ ਪੰਜ ਕਕਾਰ, ਦਾੜੀ, ਕੇਸ, ਪੱਗ ਆ ਗਏ। ਤੋ ਇਹ ਉਹਨਾਂ ਜ਼ਮਾਨਿਆਂ ਦੀਆਂ ਪਛਾਣਾਂ ਸੀ ਕਿ ਜਿਹੜੇ ਇਸ ਕਿਸਮ ਦੇ ਪਹਿਰਾਵੇ ਵਾਲੇ ਲੋਕ ਨੇ ਉਹ ਇਹ ਇਸ ਧਰਮ ਨੂੰ ਮੰਨਣ ਵਾਲੇ ਨੇ, ਜਿਹੜੇ ਦੂਜੇ ਕਿਸਮ ਦੇ ਲੋਕ ਨੇ ਉਹ ਇਸ ਤਰ੍ਹਾਂ ਦਾ ਪਹਿਰਾਵਾ ਪਾਉਂਦੇ ਨੇ। ਚਾਹੇ ਜੰਗ ਯੁੱਧ ਹੁੰਦਾ, ਚਾਹੇ ਕਿਤੇ ਰਹਿਣ ਸਹਿਣ ਹੈ, ਤਾਂ ਉਹਨਾਂ ਦੀ ਪਛਾਣ ਵਾਸਤੇ ਇਹ ਚਿੰਨ੍ਹ ਸੀ। ਅੱਜ ਤਾਂ ਸਾਰੀ ਦੁਨੀਆ ਇੱਕ ਪਿੰਡ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ ਤੇ ਹੁਣ ਇਹਨਾਂ ਚਿੰਨ੍ਹਾਂ ਦੀ ਬਹੁਤੀ ਲੋੜ ਨਹੀਂ। ਉਹ ਕਿਸੇ ਦਾ ਪਰਸਨਲ ਮਾਮਲਾ ਤਾਂ ਹੋ ਸਕਦਾ, ਪਰ ਹੁਣ ਧਰਮ ਦੇ ਨਾਲ ਇਹਨਾਂ ਨੂੰ ਜੋੜਨਾ ਕੋਈ ਬਹੁਤਾ ਵਾਜਬ ਨਹੀਂ ਹੈ।
ਪਿਛਲੇ ਦਿਨੀ ਆਪਾਂ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਜਦੋਂ ਪਤਨੀ ਦਾ ਦੇਹਾਂਤ ਹੋ ਜਾਂਦਾ ਕਿ ਅਸੀਂ ਅਖੰਡ ਪਾਠ ਸਾਹਿਬ ਨਹੀਂ ਕਰਵਾਇਆ ਸੀਗਾ।
ਹਾਂਜੀ,
ਤਕਰੀਬਨ ਬਹੁਤ ਸਾਰੇ ਲੋਕ ਨੇ ਪੰਜਾਬ ਦੇ ਜਿਨ੍ਹਾਂ ਨੇ ਉਸ ਚੀਜ਼ ਦੇ ਉੱਤੇ ਟਿੱਪਣੀ ਕੀਤੀ ਸੀ, ਵਿਚਾਰ ਵਿਸਾ ਵਿਚਾਰ ਕੀਤੇ ਸਨ। ਬਾਅਦ ਦੇ ਵਿੱਚ ਕਦੇ ਐਂ ਫੀਲ ਨਹੀਂ ਹੋਇਆ ਵੀ ਆਪਾਂ ਪਾਠ ਕਰਵਾ ਦੇਣਾ ਸੀ ਜਾਂ ਆਪਾਂ ਨੇ ਕੋਈ ਮਤਲਬ ਪਾਠ ਪੂਜਾ ਹੋਰ ਕਰਵਾ ਦੇਣਾ ਸੀਗਾ?
ਨਾ ਜੀ, ਮੇਰਾ ਮਨ ਤਾਂ ਬੜੀ ਦੇਰ ਤੋਂ ਪੂਰੀ ਤਰ੍ਹਾਂ ਪੱਕਾ ਹੋ ਚੁੱਕਿਆ ਹੋਇਆ ਹੈ ਵੀ ਇਹ ਬਾਣੀ ਸਾਨੂੰ ਇਸ ਜ਼ਿੰਦਗੀ 'ਚ ਪੜ੍ਹ ਕੇ, ਸਮਝ ਕੇ ਲਾਗੂ ਕਰਨ ਵਾਸਤੇ ਹੈ। ਜੇ ਗੁਰੂ ਸਾਹਿਬ ਕਹਿੰਦੇ ਨੇ ਵੀ ਆਹ ਜਿਹੜਾ ਵਰਤ ਰੱਖਣ ਦੇ ਨਾਲ ਭਾਈ ਕੁਝ ਨਹੀਂ ਹੁੰਦਾ ਹੈ, ਐਵੇਂ ਪਖੰਡ ਨਾ ਕਰੋ, ਤੇ ਇਹਦਾ ਮਤਲਬ ਵਰਤ ਨਾ ਰੱਖੋ। ਜੇ ਗੁਰੂ ਸਾਹਿਬ ਕਹਿੰਦੇ ਨੇ ਭਾਈ ਜਾਤ ਪਾਤ ਨਹੀਂ ਮੰਨਣੀ, ਸਾਰੇ ਇਨਸਾਨ ਇੱਕੋ ਜਿਹੇ ਨੇ, ਇਹਦਾ ਮਤਲਬ ਜਾਤ ਪਾਤ ਨੂੰ ਛੱਡ ਦਿਓ।
ਤੇ ਗੱਲ ਕੀ, ਉਹ ਸੀ ਸਾਰੀ ਗੁਰਬਾਣੀ ਜ਼ਿੰਦਗੀ 'ਚ ਲਾਗੂ ਕਰਨ ਵਾਸਤੇ ਸੀ, ਇਹ ਮਰਿਆਂ ਨਿਮਿਤ ਉੱਪਰ ਇਹਦਾ ਪੁੰਨ ਫਲ ਭੇਜਣ ਵਾਸਤੇ ਨਹੀਂ ਸੀ। ਉਹ ਪਹਿਲਾਂ ਵਾਲੀ ਜਿਹੜੀ ਗੱਲ ਆਪਾਂ ਕੀਤੀ ਸੀ, ਇਹ ਪੁਜਾਰੀ ਤਬਕੇ ਦੀਆਂ ਕਾਢਾਂ ਨੇ, ਨਰਕ ਸੁਰਗ ਦੇ ਬਹਾਨੇ ਅਖੰਡ ਪਾਠ, ਸਹਿਜ ਪਾਠ ਮਰਿਆਂ ਦੇ ਨਿਮਿਤ ਕਰਨੇ ਤੇ ਜਿਉਂਦੇ ਦੇ ਨਿਮਿਤ ਵੀ ਕਰਦੇ ਨੇ। ਇਹ ਮੁੰਡਾ ਦਾ ਜਨਮ ਹੋਇਆ ਜਾਂ ਕਿਸੇ ਦਾ ਜਨਮ ਦਿਨ ਮਨਾਉਣਾ ਜਾਂ ਵਿਆਹ ਕਰਨਾ ਜਾਂ ਕੋਈ ਮਕਾਨ ਦਾ ਉਦਘਾਟਨ ਕਰਨਾ, ਇਹਦੇ ਵਾਸਤੇ ਕੀ ਹੈ? ਕੋਈ ਦੂਜੀਆਂ ਧਿਰਾਂ ਮੰਤਰ ਪੜ੍ਹ ਲੈਂਦੀਆਂ ਨੇ, ਸਾਡੇ ਵਾਲੇ ਅਖੰਡ ਪਾਠ ਕਰਾ ਲੈਂਦੇ ਨੇ। ਗੱਲ ਕੀ ਹੈ? ਇਹ ਢਿੱਡ ਭਰਨਾ ਪੁਜਾਰੀ ਦਾ, ਹੋਰ ਇਹਦੇ 'ਚ ਕੱਢਣ ਪਾਉਣ ਨੂੰ ਕੁਛ ਨਹੀਂ। ਆਪਾਂ ਕੇਵਲ ਮਨ ਦੀ ਤਸੱਲੀ ਹੈ। ਜਦੋਂ ਅਖੰਡ ਪਾਠ ਚੱਲ ਰਿਹਾ ਹੁੰਦਾ, ਆਪ ਚੈੱਕ ਕਰ ਲਓ ਉੱਥੇ ਸੁਣਨ ਵਾਲੇ ਕਿੰਨੇ ਕੁ ਹੁੰਦੇ ਨੇ। ਉਹ ਕਿਸੇ ਨੇ ਹਾਸੇ ਦੀ ਗੱਲ ਬਣਾਈ ਹੋਈ ਹੈ, ਕਹਿੰਦੇ ਇੱਕ ਭਾਈ ਸਹਿਜ ਪਾਠ ਕਰ ਰਿਹਾ ਸੀ ਕਿਸੇ ਦੇ ਘਰੇ, ਕਈ ਦਿਨ ਪਾਠ ਕਰਦਾ ਰਿਹਾ ਤੇ ਸਵੇਰੇ ਸ਼ਾਮ ਥੋੜਾ ਬਹੁਤਾ ਮੱਥਾ ਟੇਕਣ ਵਾਲੇ ਆਉਂਦੇ ਸੀ। ਇੱਕ ਗਾਂ ਸਾਹਮਣੇ ਉਹਦੇ ਵਿਹੜੇ 'ਚ ਬੰਨੀ ਹੁੰਦੀ ਸੀ। ਜਿੱਦਣ ਭੋਗ ਪੈਣ ਲੱਗਿਆ, ਉਹ ਗਾਂ ਉਹਨਾਂ ਨੂੰ ਖੋਲ ਕੇ ਪਰਾਂ ਲਿਜਾਣ ਲੱਗੇ। ਭਾਈ ਨੇ ਰੌਲਾ ਪਾਤਾ, ਕਹਿੰਦਾ ਭਰਾਵੋ ਅੱਜ ਤੱਕ ਇਸੇ ਗਊ ਮਾਤਾ ਨੇ ਪਾਠ ਸੁਣਿਆ, ਹੋਰ ਤਾਂ ਕੋਈ ਆਇਆ ਹੀ ਨਹੀਂ, ਅੱਜ ਤਾਂ ਇਹਨੂੰ ਭੋਗ ਦੇ ਸਮੇਂ ਤੇ ਰਹਿਣ ਦਿਓ, ਨਾ ਬਾਹਰ ਕੱਢੋ ਇਹਨੂੰ। ਸੋ ਸਾਡੀ ਸਾਰੇ ਘਰਾਂ 'ਚ ਇਹੋ ਹੀ ਹਾਲਤ ਹੈ। ਤੇ ਅਸੀਂ ਤਾਂ ਪਾਠ ਸ਼ੁਰੂ ਤਾਂ ਕਰਵਾ ਦਿੰਦੇ ਹਾਂ, ਪਰ ਪਾਠ ਸੁਣਨ ਵਾਲਾ ਇੱਕ ਵੀ ਨਹੀਂ ਹੁੰਦਾ। ਫਿਰ ਉਹਦਾ ਕਰਾਉਣ ਦਾ ਫਾਇਦਾ ਕੀ ਹੈ? ਸਾਡੇ ਸੁਣ ਕੇ ਜ਼ਿੰਦਗੀ 'ਚ ਲਾਗੂ ਕਰਨ ਵਾਲਾ ਸੀ। ਨਾ ਤਾਂ ਅਸੀਂ ਪਾਠ ਸੁਣੀਏ, ਨਾ ਕਰੀਏ ਤੇ ਨਾ ਉਹਨੂੰ ਜ਼ਿੰਦਗੀ 'ਚ ਲਾਗੂ ਕਰੀਏ। ਹਾਂ, ਰਲ ਮਿਲ ਕੇ ਭਾਈ ਜੀ ਦਾ, ਪੁਜਾਰੀ ਦਾ ਢਿੱਡ ਭਰੀਏ, ਬਸ ਇੱਥੋਂ ਤੱਕ ਹੈ।
ਹੂੰ ਪਰ ਤੁਸੀਂ ਇੰਨੇ ਖਿਲਾਫ ਕਿਉਂ ਹੋ ਜੇ ਆਪਾਂ ਪੁਜਾਰੀਆਂ ਦੀ ਗੱਲ ਕਰਦੇ ਆਂਗੇ? ਲੋਕ ਕਹਿੰਦੇ ਨੇ ਕਿ ਉਹਨਾਂ ਦੇ ਵੀ ਤਾਂ ਬੱਚੇ ਹੈਗੇ ਨੇ, ਉਹਨਾਂ ਦਾ ਵੀ ਤਾਂ ਪਰਿਵਾਰ ਚੱਲਦਾ ਇਹ ਚੀਜ਼ਾਂ ਨਾਲ।
ਜੇ ਜਿਹੜਾ ਪੁਜਾਰੀਵਾਦ ਹੈ, ਇਹਦੀ ਉਦੋਂ ਉਹਨਾਂ ਜ਼ਮਾਨਿਆਂ 'ਚ ਲੋੜ ਹੋ ਸਕਦੀ ਹੈ, ਕਿਉਂਕਿ ਆਖਰੀ ਸਹਾਰਾ ਇਹੋ ਹੀ ਸੀ ਪੁਜਾਰੀ ਤਬਕਾ, ਜਿਹੜਾ ਲੋਕਾਂ ਨੂੰ ਘਬਰਾਇਆ ਹੋਇਆਂ ਨੂੰ, ਡਰੇ ਹੋਇਆਂ ਨੂੰ ਪਹਿਲਾਂ ਤਾਂ ਡਰਾਉਂਦਾ ਵੀ ਸੀ ਤੇ ਫਿਰ ਧਰਵਾਸ ਵੀ ਦਿੰਦਾ ਸੀ ਕਿ ਨਹੀਂ ਹੁਣ ਮੈਂ ਪਾਠ ਕਰੂੰਗਾ, ਹੁਣ ਕੁਝ ਨਹੀਂ ਹੋਣ ਲੱਗਿਆ। ਇਲਾਜ ਹੈ ਨਹੀਂ ਸੀ, ਹੁਣ ਮੈਂ ਪਾਠ ਕਰ ਦਿਆਂਗਾ, ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਮੀਂਹ ਨਹੀਂ ਪੈਂਦਾ, ਆਪਾਂ ਪਾਠ ਕਰਾਂਗੇ, ਮੀਂਹ ਪਵਾ ਦਿਆਂਗੇ। ਆਹ ਬਿਮਾਰੀ ਪੈ ਗਈ ਆ, ਆਪਾਂ ਪਾਠ ਕਰਾਂਗੇ, ਬਿਮਾਰੀ ਭਜਾ ਦਿਆਂਗੇ। ਉਹਨਾਂ ਜ਼ਮਾਨਿਆਂ 'ਚ ਤਾਂ ਧਰਵਾਸ ਦੇਣ ਨੂੰ ਇਹ ਚੀਜ਼ ਹੈਗੀ ਸੀ। ਅੱਜ ਆਪਾਂ ਇੱਕੀਵੀਂ ਸਦੀ 'ਚ ਜਿਹਨੂੰ ਵਿਗਿਆਨਕ ਯੁੱਗ ਕਹਿੰਦੇ ਆ, ਅੱਜ ਇੱਕ ਪਾਸੇ ਆਪਾਂ ਹੁਣੀ ਗੱਲ ਕਰਕੇ ਹਟੇ ਆ, ਉਹ ਇੱਕ ਜਥੇਬੰਦਕ ਢਾਂਚਾ ਉਸਾਰ ਕੇ ਉਹ ਚੰਦ ਤੱਕ ਜਾਏ ਨੇ, ਉਹ ਚੰਦ ਤੋਂ ਅੱਗੇ ਵੀ ਜਾਣ ਨੂੰ ਫਿਰਦੇ ਨੇ, ਤੇ ਅਸੀਂ ਤਾਂ ਇੱਥੇ ਧਰਤੀ ਤੇ ਵੀ ਤੁਰਨਾ ਨਹੀਂ ਸਿੱਖਿਆ, ਇੱਥੇ ਵੀ ਜਿਉਣਾ ਨਹੀਂ ਸਿੱਖਿਆ, ਇੱਥੇ ਵੀ ਆਪਾਂ ਵਹਿਮਾਂ ਭਰਮਾਂ 'ਚ ਪਏ ਹੋਏ ਨੇ। ਸੋ ਇਹ ਪਾਠ ਸਾਨੂੰ ਜ਼ਿੰਦਗੀ ਸੁਧਾਰਨ ਵਾਸਤੇ ਸੀ। ਇਹ ਨਰਕਾਂ ਸੁਰਗਾਂ ਦੇ ਸਾਰੇ ਚੱਕਰ 'ਚ ਪਾ ਕੇ ਪੁਜਾਰੀ ਸਾਨੂੰ ਲੁੱਟ ਰਿਹਾ, ਇਹਦੀ ਕੋਈ ਲੋੜ ਨਹੀਂ। ਮੈਂ ਇੰਨਾ ਮਜ਼ਬੂਤ ਹੋ ਗਿਆ, ਪੰਜਾਹ ਪਚਵੰਜਾ ਸਾਲ ਤੋਂ ਇਧਰਲੇ ਪਾਸੇ ਲੱਗਿਆ ਹੋਇਆ, ਮੈਨੂੰ ਕਿਸੇ ਕਿਸਮ ਦਾ ਨਾ ਭੂਤ ਪ੍ਰੇਤ ਜਾਦੂ ਮੰਤਰ ਨਰਕ ਸੁਰਗ ਸਰਾਪ, ਵਰਦਾਨ, ਇਹਨਾਂ ਤੋਂ ਮੈਨੂੰ ਕੋਈ ਡਰ ਨਹੀਂ ਲੱਗਦਾ। ਮੈਨੂੰ ਪਤਾ ਹੈ ਇਹ ਪਖੰਡ ਹੈ। ਮੈਂ ਸਾਹਮਣੇ ਬੈਠ ਕੇ ਕਹਿ ਦੇਣਾ ਕਿੰਨੇ ਸਾਧਾਂ ਨੂੰ ਵੀ ਜਿਹੜਾ ਸਰਾਪ ਦੇਣਾ ਮੈਨੂੰ ਦੇ ਦੇ, ਮੇਰਾ ਕੁਝ ਵਿਗਾੜ ਕੇ ਦਿਖਾ, ਤੇ ਜਾਂ ਫਿਰ ਜਿਹੜੇ ਦੁਸ਼ਟ ਨੇ, ਚੋਰ ਨੇ, ਉਹਨਾਂ ਨੂੰ ਸਰਾਪ ਦੇ ਕੇ ਤੂੰ ਨਸ਼ਟ ਕਰ ਦੇ, ਤਬਾਹ ਕਰ ਦੇ, ਤਾਂ ਕਿ ਲੋਕਾਂ ਦਾ ਨੁਕਸਾਨ ਨਾ ਕਰਨ। ਜਾਂ ਜਿਹੜੀ ਗਰੀਬੀ ਵਗੈਰਾ ਇੰਨੀ ਬਿਮਾਰੀਆਂ ਫੈਲੀਆਂ ਹੋਈਆਂ ਨੇ, ਉਹਨਾਂ ਨੂੰ ਵਰਦਾਨ ਦੇ ਦੇ, ਉਹਨਾਂ ਦੀ ਗਰੀਬੀ ਟੁੱਟ ਜਾਵੇ, ਉਹਨਾਂ ਦੀਆਂ ਬਿਮਾਰੀਆਂ ਟੁੱਟ ਜਾਣ। ਪਰ ਉੱਥੇ ਆਊਂ ਗਾਊਂ ਕਰਕੇ ਤੁਰਦੇ ਹੁੰਦੇ ਨੇ। ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਦੇ ਸਕਦਾ। ਬੜੇ ਬੜੇ ਸੰਤਾਂ ਨੂੰ, ਸਾਧਾਂ ਨੂੰ ਮੈਂ ਸਾਹਮਣੇ ਬੈਠ ਕੇ ਕਿੰਨੀ ਵਾਰੀ ਘੇਰਿਆ।
ਹੂੰ ਪਰ ਜਿਹੜੇ ਹਿੰਦੂ ਧਰਮ ਦੀ ਗੱਲ ਕਰ ਲਈ ਆਪਾਂ, ਪਟਿਆਲੇ ਦੇ ਵਿੱਚ ਬੈਠੇ ਹਾਂ, ਇੱਥੇ ਵੀ ਕਾਲੀ ਮਾਤਾ ਦਾ ਮੰਦਿਰ ਬਣਿਆ ਹੋਇਆ।
ਹਾਂਜੀ।
ਕਈ ਐਦਾਂ ਦੀਆਂ ਜਨਾਨੀਆਂ ਨੇ ਜਾਂ ਫਿਰ ਇਨਸਾਨ ਨੇ, ਬੰਦੇ ਨੇ, ਉਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਸਾਡੇ ਵਿੱਚ ਪੌਣ ਆਉਂਦੀ ਆ, ਸਿਰ ਘੁਮਾਇਆ ਜਾਂਦਾ ਤੇ ਉਸ ਤੋਂ ਬਾਅਦ ਪੁੱਛਾ ਵੀ ਦਿਆ ਜਾਂਦਾ। ਕਿਤੇ ਨਾ ਕਿਤੇ ਤਾਂ ਹੁੰਦੀਆਂ ਹੋਣਗੀਆਂ ਨਾ ਪ੍ਰੋਫੈਸਰ ਸਾਹਿਬ ਚੀਜ਼ਾਂ?
ਇਹ ਨਾ ਜੀ, ਔਰਤਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਹੈਗੀਆਂ ਸਾਡੇ ਸਮਾਜ ਦੇ ਵਿੱਚ, ਉਹਨਾਂ ਦੀਆਂ ਲੋੜਾਂ ਵੀ ਪੂਰੀਆਂ ਨਹੀਂ ਕਰਦੀਆਂ, ਉਹਨਾਂ ਤੇ ਮਾਨਸਿਕ ਦਬਾਅ ਵੀ ਬਣਿਆ ਹੁੰਦਾ ਹੈ। ਜੇ ਕਿਸੇ ਦੇ ਬੱਚਾ ਬੱਚੀ ਨਹੀਂ ਹੋਇਆ ਤਾਂ ਉਹ ਵੀ ਕਸੂਰਵਾਰ ਔਰਤ ਨੂੰ ਠਹਿਰਾਇਆ ਜਾਂਦਾ ਹੈ। ਉਹ ਆਦਮੀ ਦਾ ਡਾਕਟਰੀ ਮੁਆਇਨਾ ਕਰਾਉਣ ਨੂੰ ਤਿਆਰ ਨਹੀਂ ਹੈਗੇ ਕਿ ਕਿਤੇ ਆਦਮੀ 'ਚ ਕੋਈ ਕਮਜ਼ੋਰੀ ਤਾਂ ਨਹੀਂ ਹੈ। ਤੋ ਇਹਦੇ ਕਾਰਨ ਕਰਕੇ ਇਹ ਜਿਹੜੀਆਂ ਘਬਰਾਹਟ, ਮਨ ਦੇ ਵਿੱਚ ਦਹਿਸ਼ਤ, ਤਾਂ ਇਹ ਜ਼ਿਆਦਾ ਭੂਤਾਂ ਪ੍ਰੇਤਾਂ ਆਉਣੀਆਂ, ਕਸਰਾਂ ਹੋਣੀਆਂ, ਇਹ ਔਰਤਾਂ ਤੇ ਜ਼ਿਆਦਾ ਹੁੰਦੀਆਂ ਨੇ। ਉਹ ਆਪਣਾ ਜਿਹੜਾ ਗੁੱਭ ਘਬਾਟ ਹੈ, ਆਪਣੀ ਅੰਦਰ ਦਾ ਜਿਹੜਾ ਗਰਮੈਸ਼ ਹੈ, ਉਹਨੂੰ ਕੱਢਣ ਵਾਸਤੇ ਧਰਮ ਸਥਾਨਾਂ ਤੇ ਜਾਂਦੀਆਂ ਨੇ, ਕਈ ਵਾਰੀ ਸਿਆਣਿਆਂ ਕੋਲੇ ਜਾਂਦੀਆਂ ਨੇ, ਸਿਰ ਘੁਮਾਉਂਦੀਆਂ ਨੇ। ਤਾਂ ਇਸ ਤਰ੍ਹਾਂ ਉਹ ਕਰਕੇ ਕੁੱਟ ਖਾ ਕੇ ਥੋੜਾ ਬਹੁਤਾ ਹਥੌਲੇ ਕਰਵਾ ਕੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦੀਆਂ ਨੇ। ਉਹ ਇੱਕ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਹੈ। ਜੇ ਕਿਤੇ ਉਹਨਾਂ ਨੂੰ ਅਪਣੱਤ ਦੇ ਭਾਵ ਨਾਲ ਇਕਾਂਤ ਦੇ ਵਿੱਚ ਹੈਪਨੋਟਾਈਜ਼ ਕਰਕੇ ਪੁੱਛਿਆ ਜਾਵੇ ਕਿ ਤੁਹਾਨੂੰ ਕੀ ਮੁਸ਼ਕਲ ਹੈ, ਤਾਂ ਹੈਪਨੋਟਾਈਜ਼ ਕੀਤਿਆਂ ਉਹ ਬੀਬੀਆਂ ਭੈਣਾਂ ਸਾਰਾ ਕੁਝ ਦੱਸ ਦਿੰਦੀਆਂ ਨੇ। ਤਾਂ ਫਿਰ ਉਹਦਾ ਮਾਨਸਿਕ ਤੌਰ ਤੇ ਇਲਾਜ ਕੀਤਾ ਜਾ ਸਕਦਾ ਹੈ, ਘਰਦਿਆਂ ਨੂੰ ਸਮਝਾਇਆ ਜਾ ਸਕਦਾ ਹੈ। ਤਰਕਸ਼ੀਲਾਂ ਦੇ ਨਾਲ ਮੈਂ ਕਈ ਵਾਰੀ ਇਹੋ ਜਿਹੇ ਇਲਾਜ ਹੁੰਦੇ ਦੇਖੇ ਨੇ ਤੇ ਸਾਹਮਣੇ ਬੈਠ ਕੇ ਸਾਰੀ ਘਟਨਾ ਚੱਕਰ ਵੇਖਿਆ। ਇੱਥੋਂ ਤੱਕ ਮੇਰਾ ਇੱਕ ਬਹੁਤ ਨੇੜੇ ਦਾ ਜਿਹੜਾ ਕਿ ਨੌਜਵਾਨ ਮੈਨੂੰ ਬਾਪੂ ਜੀ ਕਹਿ ਕੇ ਬੁਲਾਉਂਦਾ ਸੀ, ਅਸੀਂ ਕਈ ਸਾਲ ਇਕੱਠੇ ਰਹੇ ਹਾਂ, ਉਹ ਮੈਨੂੰ ਕਹਿਣ ਲੱਗਿਆ, ਬਾਪੂ ਜੀ ਤੁਸੀਂ ਕਿਸੇ ਚੀਜ਼ ਨੂੰ ਮੰਨਦੇ ਨਹੀਂ, ਪਰ ਮੇਰੀ ਸਕੀ ਭੈਣ ਹੈ, ਉਹਨੂੰ ਨਾ ਦੂਰੋਂ ਇਸ ਤਰ੍ਹਾਂ ਭੀੜ ਭੜੱਕਾ, ਇਕੱਠ, ਢੋਲ ਬਾਜੇ ਵੱਜਦੇ, ਬੈਂਡ ਵੱਜਦੇ, ਉਹ ਆਉਂਦੇ ਸੁਣਦੇ ਨੇ, ਉਹ ਦਿਸਦੇ ਨੇ, ਉਹ ਨੱਚਣ ਲੱਗ ਪੈਂਦੀ ਹੈ, ਗਾਉਣ ਲੱਗ ਪੈਂਦੀ ਹੈ। ਤੇ ਫਿਰ ਕਈ ਵਾਰੀ ਗੁਰੂ ਨਾਨਕ ਸਾਹਿਬ ਦੀ ਫੋਟੋ ਸਾਡੇ ਘਰੇ ਲੱਗੀ ਹੈ, ਉਹ ਫੋਟੋ ਦੇ ਪਿੱਛੋਂ ਕਦੇ ਪੰਜ ਰੁਪਈਏ, ਕਦੇ ਦਸ ਰੁਪਈਏ ਸਾਨੂੰ ਚੁੱਕ ਕੇ ਲਿਆਂਦੀ ਹੈ, ਆਹ ਦੇਖੋ ਬਾਬੇ ਨਾਨਕ ਨੇ ਪੈਸੇ ਭੇਜੇ ਨੇ।
ਤੇ ਕਹਿੰਦਾ ਉਹਦਾ ਫਿਰ ਕੀ ਮਤਲਬ ਹੈ, ਉਹਨੂੰ ਇਸ ਤਰ੍ਹਾਂ ਸਾਰਾ ਕੁਝ ਕਿਉਂ ਦਿਸਦਾ? ਮੈਂ ਕਿਹਾ ਕਾਕਾ ਪੁੱਤਰਾ ਇਹ ਦੱਸ ਉਸ ਲੜਕੀ ਦੀ ਉਮਰ ਕਿੰਨੀ ਹੈ? ਕਹਿਣ ਲੱਗਾ ਜੀ ਛੱਬੀ ਸਾਲ ਹੋ ਗਈ। ਮੈਂ ਕਿਹਾ ਉਹਦਾ ਵਿਆਹ ਕੀਤਾ ਕਿ ਨਹੀਂ ਕੀਤਾ? ਕਹਿੰਦਾ ਜੀ ਅਜੇ ਨਹੀਂ ਕੀਤਾ। ਮੈਂ ਕਿਹਾ ਉਹ ਮੂਰਖਾ, ਮੁੰਡੇ ਤਾਂ ਪਹਿਲੀ ਗੱਲ ਤਾਂ ਆਪਣੀ ਸੈਕਸ ਕਿਰਿਆ ਚੋਰੀ ਤਰੀਕੇ ਨਾਲ ਕਿਤੇ ਨਾ ਕਿਤੇ ਪੂਰੀ ਕਰ ਲੈਂਦੇ ਨੇ। ਦੂਜੀ ਗੱਲ, ਉਹ ਮਾਂ ਪਿਓ ਨੂੰ ਦੱਸ ਵੀ ਦਿੰਦੇ ਨੇ ਕਿ ਮੈਂ ਵਿਆਹ ਕਰ ਦੋ ਮੇਰਾ, ਪਰ ਲੜਕੀਆਂ ਤੇ ਇੰਨਾ ਦਬਾਅ ਹੈ, ਜੇ ਕਿਤੇ ਚੋਰੀ ਛੁਪੇ ਉਹ ਸੈਕਸ ਕਿਰਿਆ ਦੀ ਪੂਰਤੀ ਕਰੇ ਤਾਂ ਬੱਚਾ ਠਹਿਰ ਜਾਣ ਦਾ ਖਤਰਾ ਪਿਆ ਹੁੰਦਾ ਉਹਨੂੰ। ਦੂਜੀ ਗੱਲ, ਉਹਨਾਂ ਨੂੰ ਸ਼ਰਮ ਇੰਨੀ ਮਾਰਦੀ ਹੈ, ਉਹ ਦੱਸ ਨਹੀਂ ਸਕਦੀਆਂ ਕਿ ਤੁਸੀਂ ਮੇਰਾ ਵਿਆਹ ਕਰ ਦਿਓ। ਤਾਂ ਫਿਰ ਉਹ ਗੁੱਭ ਗੁਬਾਰ। ਹੁਣ ਜਦੋਂ ਇਹ ਕਹਿੰਦੀ ਹੈ ਉਹ ਕਿ ਆਹ ਦੇਖੋ ਬਾਜੇ ਵੱਜਦੇ ਆਉਂਦੇ ਨੇ, ਇਹਦਾ ਮਤਲਬ ਤੁਹਾਨੂੰ ਇਸ਼ਾਰੇ ਕਰ ਰਹੀ ਹੈ ਕਿ ਬਰਾਤ ਆ ਰਹੀ ਹੈ, ਮੇਰਾ ਵਿਆਹ ਕਰ ਦਿਓ। ਤਾਂ ਜਿਹੜਾ ਦਸ ਰੁਪਈਏ ਫੋਟੋ ਦੇ ਮਗਰੋਂ ਚੁੱਕ ਕੇ ਉਹ ਤੁਹਾਨੂੰ ਦਿੰਦੀ ਹੈ, ਉਹ ਕਹਿੰਦੀ ਹੈ ਭਾਵੇਂ ਥੋੜੇ ਜਿਹੇ ਪੈਸਿਆਂ ਨਾਲ ਵਿਆਹ ਕਰ ਦਿਓ, ਆ ਇੰਨੇ ਕੁ ਪੈਸੇ ਪਏ ਨੇ, ਇੰਨੇ ਕੁ ਲਾ ਦਿਓ, ਬਹੁਤੇ ਪੈਸੇ ਵਿਆਹ ਤੇ ਨਾ ਲਾਇਓ। ਤੁਹਾਨੂੰ ਅਜੇ ਅਕਲ ਨਹੀਂ ਆਈ? ਉਹ ਸੋਚੀ ਪੈ ਗਿਆ। ਉਹਨੇ ਕੁਝ ਸਮਾਂ ਮੇਰੇ ਕੋਲੋਂ ਚਲਾ ਗਿਆ, ਆਪਣੇ ਘਰ ਮਾਂ ਪਿਓ ਨਾਲ ਗੱਲ ਕੀਤੀ ਤੇ ਸਾਦਾ ਜਿਹਾ ਉਹਨਾਂ ਨੇ ਮੁੰਡਾ ਲੱਭ ਕੇ ਪਰਿਵਾਰ ਉਹਦਾ ਫਿਰ ਥੋੜੀ ਦੇਰ ਤੋਂ ਪਿੱਛੋਂ ਵਿਆਹ ਕਰ ਦਿੱਤਾ। ਵਿਆਹ ਹੋਣ ਤੋਂ ਬਾਅਦ ਕੁਝ ਸਮੇਂ ਤੋਂ ਬਾਅਦ ਮੈਨੂੰ ਮਿਲਿਆ, ਕਹਿਣ ਲੱਗਿਆ ਬਾਪੂ ਜੀ ਮੈਂ ਮਾਫੀ ਚਾਹੁੰਦਾ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਹੁਣ ਸਮਝ ਆਈ ਹੈ। ਮੈਂ ਕੀ ਹੋ ਗਿਆ? ਕਹਿੰਦਾ ਹੁਣ ਤਾਂ ਮੇਰੀ ਭੈਣ ਬਿਲਕੁਲ ਠੀਕ ਹੈ, ਅਸੀਂ ਵਿਆਹ ਕਰਤਾ ਫਿਰ ਉਹ ਠੀਕ ਹੋ ਗਈ ਹੈ। ਸੋ ਇਹ ਜਿਹੜੀਆਂ ਹਾਲਤਾਂ ਨੇ ਸਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਅਸੀਂ ਸਾਰੇ ਮਨੋਵਿਗਿਆਨੀ ਨਹੀਂ ਆ। ਇਹਨਾਂ ਕਾਰਨਾਂ ਕਰਕੇ ਔਰਤਾਂ ਕਦੇ ਕਿਸੇ ਮੰਦਰ ਨੂੰ, ਕਿਸੇ ਗੁਰਦੁਆਰੇ ਨੂੰ, ਕਿਤੇ ਕਿਤੇ ਜਾਂਦੀਆਂ ਨੇ। ਉਹ ਆਪਣੀਆਂ ਮਾਨਸਿਕ ਪਰੇਸ਼ਾਨੀਆਂ ਦੂਰ ਕਰਨ ਦਾ ਇੱਕ ਉਪਰਾਲਾ ਹੈ ਤੇ ਉਹਨੂੰ ਸਮਝਣ ਦਾ ਯਤਨ ਕਰੀਏ। ਜੇ ਕੋਈ ਸੱਚਮੁੱਚ ਬਿਮਾਰੀ ਹੈ ਤਾਂ ਉਹਨੂੰ ਜਾਂ ਤਾਂ ਤਰਕਸ਼ੀਲਾਂ ਕੋਲੇ ਲੈ ਜਾਓ ਜਾਂ ਮਨੋਵਿਗਿਆਨੀ ਡਾਕਟਰ ਕੋਲੇ ਲੈ ਜਾਓ, ਉਹ ਤੁਹਾਨੂੰ ਦੱਸ ਦੇਵੇਗਾ ਕਿ ਇਹਦੀ ਤਕਲੀਫ ਭਾਈ ਆਹ ਹੈ, ਇਹਦੇ ਨਾਲ ਵਿਹਾਰ ਆਹ ਕਰੋ ਤੁਸੀਂ।
ਇੱਕ ਸਾਡੇ ਸਮਾਣੇ ਏਰੀਏ ਦੇ ਵਿੱਚ ਬਾਬਾ ਉਹਨੂੰ ਤੇ ਉਹ ਸਾਰਾ ਕੁਝ ਸੱਚ ਦੱਸ ਦਿੰਦੇ ਨੇ, ਉਹ ਐਵੇਂ ਦੱਸ ਦਿੰਦੇ ਨੇ ਤੁਹਾਡੇ ਜੇਬ ਪਰਸ ਦੇ ਵਿੱਚ ਕਿੰਨੇ ਪੈਸੇ ਨੇ, ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਮੁੰਡਾ ਮਰਿਆ ਹੋਇਆ, ਤੁਹਾਡਾ ਸਾਰੀਆਂ ਚੀਜ਼ਾਂ ਮਤਲਬ ਦੱਸ ਦਿੰਦੇ ਨੇ ਪ੍ਰਤੱਖ ਰੂਪ ਦੇ ਵਿੱਚ। ਉੱਥੇ ਜੇ ਦੇਖੀਏ ਤਾਂ ਇਕੱਠ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦਾ। ਇਹ ਚੀਜ਼ ਨੂੰ ਕਿਵੇਂ ਦੇਖਦੇ ਹੋਗੇ?
ਕੋਰਾ ਝੂਠ ਬੋਲਿਆ ਜਾ ਰਿਹਾ ਜੀ। ਇਹ ਮਨੋਵਿਗਿਆਨਕ ਇੱਕ ਢੰਗ ਹੈ। ਅੱਧੀਆਂ ਤੋਂ ਵੱਧ ਗੱਲਾਂ ਜਿਹੜੀਆਂ ਉਹ ਦੱਸਦੇ ਨੇ ਉਹ ਤਾਂ ਸਾਡੀਆਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ ਨੇ। ਭਾਵ ਇਹੋ ਜੀ ਗੱਲ ਉਹ ਕਹਿੰਦੇ ਨੇ ਕਿ ਤੇਰੇ ਕੋਲੇ ਆਮਦਨ ਤਾਂ ਹੈ ਪਰ ਪੈਸਾ ਬਚਦਾ ਕੋਈ ਨਹੀਂ, ਇਹ ਤਾਂ ਸਾਰਿਆਂ ਦੇ ਨਾਲ ਹੀ ਬਣੀ ਹੋਈ ਹੈ। ਤੇ ਤੁਹਾਡੇ ਕੋਲੇ ਬਿਮਾਰੀਆਂ ਵੀ ਆ ਜਾਂਦੀਆਂ ਨੇ ਪਰ ਤੂੰ ਠੀਕ ਹੋ ਜਾਂਦਾ, ਤੇ ਇਹ ਬਿਮਾਰੀਆਂ ਵੀ ਸਾਰਿਆਂ ਤੇ ਆਉਂਦੇ ਨੇ। ਤਾਂ ਇਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਕਲੇਸ਼ ਤਾਂ ਰਹਿੰਦਾ ਪਰ ਉਹ ਠੀਕ ਹੋ ਜਾਂਦਾ, ਇਹ ਨਾਰਮਲ ਜੀ ਗੱਲ ਹੈ। ਤੋ ਇਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਨੇ, ਲੋਕਾਂ ਤੇ ਪ੍ਰਭਾਵ ਪਾਉਂਦੇ ਨੇ। ਜੇ ਸੱਚਮੁੱਚ ਹੀ ਉਹ ਜਾਣੀ ਜਾਣ ਨੇ ਤਾਂ ਜਿਹੜੇ ਪੁਲਿਸ ਮਹਿਕਮਾ ਹੈ, ਇਹਦੇ ਵਿੱਚ ਖੁਫੀਆ ਏਜੰਸੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਇੰਨਾ ਖੇਚਲ ਕਰਨ ਦੀ ਫਿਰ ਲੋੜ ਨਹੀਂ ਰਹਿੰਦੀ। ਉਹਨਾਂ ਖੁਫੀਆ ਏਜੰਸੀਆਂ ਨੂੰ ਜੇ ਕਿਤੇ ਕੋਈ ਕਤਲ ਹੋ ਗਿਆ, ਉਹਦੇ ਕਾਤਲ ਨਹੀਂ ਲੱਭਦੇ। ਅੱਜ ਆਪਾਂ ਕੈਮਰਿਆਂ ਚੋਂ ਲੱਭਦੇ ਆ, ਤੇ ਫਿਰ ਇਹਨਾਂ ਸਾਧਾਂ ਕੋਲੇ ਜਾਣਾ ਚਾਹੀਦਾ, ਕੈਮਰੇ ਕੋਲੇ ਜਾਣ ਦੀ ਲੋੜ ਨਹੀਂ ਕਿ ਭਾਈ ਫਲਾਣੇ ਥਾਂ ਤੇ ਕਤਲ ਹੋ ਗਿਆ, ਤੂੰ ਤੇ ਜਾਣੀ ਜਾਣਾ, ਲੱਭ ਕੇ ਦੇ ਉਹਦਾ ਕਾਤਲ ਕਿੱਥੇ ਬੈਠਾ ਹੈ। ਜਾਂ ਮੋਬਾਈਲ ਦੇ ਵਿੱਚੋਂ ਉਹਦੀ ਲੋਕੇਸ਼ਨ ਲੱਭ ਜਾਂਦੀ ਹੈ, ਕਾਤਲ ਕਿੱਥੇ ਫਿਰਦਾ, ਮੋਬਾਈਲ ਦੀ ਵਰਤੋਂ ਕਰ ਲੈਂਦੇ ਆ। ਪਰ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਜਿੱਥੇ ਜਾ ਰਿਹਾ ਪੁਲਿਸ ਕੋਲੇ ਇਹੋ ਜਿਹੇ ਯੰਤਰ ਆ ਚੁੱਕੇ ਨੇ, ਸਾਡੀ ਲੋਕੇਸ਼ਨ ਪੁਲਿਸ ਕੋਲੇ ਪਹੁੰਚ ਰਹੀ ਹੈ। ਤਾਂ ਇਹਨਾਂ ਚੀਜ਼ਾਂ ਦਾ ਪੁਲਿਸ ਨੂੰ ਤਾਂ ਪਤਾ ਲੱਗ ਗਿਆ, ਕੈਮਰਿਆਂ ਨੂੰ ਪਤਾ ਲੱਗ ਗਿਆ, ਪਰ ਸਾਧ ਤਾਂ ਕੇਵਲ ਝੂਠ ਬੋਲ ਰਹੇ ਨੇ, ਉਹਨਾਂ ਨੂੰ ਪਤਾ ਕੋਈ ਨਹੀਂ। ਜੇ ਪਤਾ ਹੋਵੇ ਤਾਂ ਕੋਈ ਵੀ ਅਪਰਾਧ, ਚੋਰੀ, ਠੱਗੀ, ਕਤਲ ਅਤੇ ਹੋਰ ਜਿਹੜੇ ਭੈੜੇ ਕੰਮ ਸਮਾਜ ਦੇ ਵਿੱਚ ਹੋ ਰਹੇ ਨੇ, ਇਹਨਾਂ ਸਾਧਾਂ ਨੂੰ ਤਾਂ ਲੱਖਾਂ ਕਰੋੜਾਂ ਰੁਪਈਆ ਸਰਕਾਰ ਤਨਖਾਹ ਦੇਵੇ ਕਿ ਬਾਬਾ ਜੀ ਤੁਹਾਨੂੰ ਅਸੀਂ ਰੱਖ ਲਿਆ ਕਲਾਸ ਵਨ ਅਫਸਰ ਆਈਏਐਸ ਦੇ ਬਰਾਬਰ, ਤੇ ਤੁਹਾਨੂੰ ਬੈਠਿਆਂ ਨੂੰ ਤਨਖਾਹ ਦੇਵਾਂਗੇ ਇੰਨੀ, ਸਹੂਲਤਾਂ ਸਾਰੀਆਂ, ਪਰ ਜਦੋਂ ਲੋੜ ਪਵੇਗੀ ਤੁਸੀਂ ਸਾਡਾ ਖੁਫੀਆ ਭੇਦ ਸਾਨੂੰ ਦੱਸਣਾ ਹੈ ਕਿ ਆਹ ਘਟਨਾ ਕਿਵੇਂ ਵਾਪਰੀ, ਕੌਣ ਇਹਦਾ ਜ਼ਿੰਮੇਵਾਰ ਹੈ, ਤੇ ਸਾਨੂੰ ਜਿਹੜਾ ਪੁਲਿਸ ਮਹਿਕਮਾ ਫਿਰ ਇਹਦੀ ਇੰਨੀ ਲੋੜ ਨਹੀਂ ਪੈਣੀ, ਤੁਸੀਂ ਆਪ ਹੀ ਦੱਸ ਦਿਆ ਕਰੋ। ਇਹ ਇਹੋ ਜਿਹਾ ਕੁਝ ਵੀ ਨਹੀਂ ਦੱਸ ਸਕਦੇ, ਕੋਰਾ ਝੂਠ ਬੋਲ ਰਹੇ ਨੇ।
ਜੀ, ਸੋ ਇਹ ਸਨ ਪ੍ਰੋਫੈਸਰ ਇੰਦਰ ਸਿੰਘ ਜੀ ਘੱਗਾ, ਜਿਨ੍ਹਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਕੀਤੀ ਤੇ ਜਾਂਦੇ ਜਾਂਦੇ ਉਹਨਾਂ ਨੇ ਪਖੰਡੀ ਸਾਧਾਂ ਦਾ, ਜਿਹੜੇ ਕਿ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਅਸੀਂ ਸੱਚ ਦੱਸ ਦਿੰਦੇ ਹਾਂ, ਉਹਨਾਂ ਦਾ ਖੰਡਨ ਵੀ ਕੀਤਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਤਾਂ ਜੋ ਪੰਜਾਬ ਦੇ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਫਸ ਚੁੱਕੇ ਨੇ, ਪਖੰਡਵਾਦ ਦੇ ਵਿੱਚ ਪੈ ਚੁੱਕੇ ਨੇਗੇ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਸਹੀ ਸੁਨੇਹਾ ਮਿਲੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।